ਸਤਿਨਾਮ ਸ੍ਰੀ ਵਾਹਿਗੁਰੂ। ਸਲੋਕ ਮਹੱਲਾ ਦੂਜਾ। ਜੋ ਸਿਰ ਸਾਈਂ ਨਾ ਨੀਵੈ, ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮੈਂ ਵਿਰਾ ਨਾਹੀ, ਸੋ ਪਿੰਜਰ ਲੈ ਜਾਰ। ਮਹੱਲਾ ਪੰਜਵਾਂ। ਮੂੜੈ ਫਿਰ ਫਿਰ ਜਨਮ ਪਿਆਸ, ਕਸਤੂਰੀ ਕੇ ਫੁੱਲੜੇ ਗੰਧੇ ਡੁੰਮ ਪਿਆਸ। ਪਉੜੀ। ਸੋ ਐਸਾ ਹਰਿ ਨਾਮ ਧਿਆਏ ਮਨ ਮੇਰੇ, ਜੋ ਸਭਨਾ ਉਪਰ ਹੁਕਮ ਚਲਾਏ। ਸੋ ਐਸਾ ਹਰਿ ਨਾਮ ਜਪੀਐ ਮਨ ਮੇਰੇ, ਸੋ ਅੰਤੀ ਔਰ ਲਏ ਛਡਾਏ। ਸੋ ਐਸਾ ਹਰਿ ਨਾਮ ਜਪੀਐ ਮਨ ਮੇਰੇ, ਸੋ ਮਨ ਕੀ ਤ੍ਰਿਸ਼ਨਾ ਸਭ ਭੂਖ ਗਵਾਏ। ਸੋ ਗੁਰਮੁਖ ਨਾਮ ਜਪਾਇਆ ਵਡਭਾਗੀ, ਤਿਨ ਨਿੰਦਕ ਦੁਸ਼ਟ ਸਭ ਵੈਰੀ ਪਾਏ। ਨਾਨਕ ਨਾਮ ਅਗਾਧ ਸਭਨਾ ਤੇ ਵੱਡਾ, ਸਭ ਨਾਵੈ ਅੱਗੇ ਆਣ ਨਿਵਾਏ। ਸ਼ਲੋਕ ਮਹੱਲਾ ਤੀਜਾ। ਵੇਸ ਕਰੇ ਕਰੂਪੀ ਕੁਲੱਖਣੀ ਮਨ ਖੋਟੇ ਕੂੜਿਆਰ। ਪੀਰ ਕੇ ਭਾਣੇ ਨਾ ਚੱਲੇ ਹੁਕਮ ਕਰੇ ਗਵਾਰ। ਗੁਰ ਕੇ ਭਾਣੇ ਜੋ ਚੱਲੇ ਸਭ ਦੂਖ ਨਿਵਾਰਨ ਹਾਰ। ਲਿਖਿਆ ਮੇਟ ਨ ਸਕੇ ਕੋਇ ਜੋ ਧੁਰ ਲਿਖਿਆ ਕਰਤਾਰ। ਮਨ ਤਨ ਸੋਭੇ ਕੰਤ ਕੋ ਸਬਦੇ ਧਰੇ ਪਿਆਰ। ਵਿਣ ਨਾਵੈ ਕਿਨੈ ਨ ਪਾਇਆ ਦੇਖੇ ਹਿਰਦੇ ਵਿਚਾਰ। ਨਾਨਕ ਸਾ ਸੁਆਏ ਸੁ ਜੀ ਰਾਵੈ ਸਿਰਜਣਹਾਰ। ਮਹੱਲਾ ਤੀਜਾ। ਮਾਇਆ ਮੋਹ ਗੁਆਰ ਹੈ ਤਿਸ ਦਾ ਨ ਦਿਸੇ ਵਾਰ ਨ ਪਾਈਐ। ਡੂਬੇ ਹਰਿ ਕਰਮ ਕਮਾਏ ਦੂਜੇ ਭਾਈ ਪਿਆਰ। ਆਪਣਾ ਭਉਜਲ ਉਤਰੇ ਪਾਰ। ਨਾਨਕ ਗੁਰਮੁਖ ਸੱਚ ਸਮਾਵੇ ਸੱਚ ਨਾਮ ਉਰ ਧਾਰ। ਪਉੜੀ। ਹਰਿ ਜਲ ਥਲ ਮਹਿ ਭਰਪੂਰ ਦੂਜਾ ਨਾਹੀ ਕੋਇ। ਹਰਿ ਆਪ ਵਹਿ ਕਰੇ ਨਿਆਉ ਕੂੜਿਆਰ ਸਭ ਮਾਰ ਕਢੋਇ। ਸਚਿਆਰਾ ਦੇ ਵਡਿਆਈ ਹਰਿ ਧਰਮ ਨਿਆਉ ਕੀਓ। ਸਭ ਹਰਿ ਕੀ ਕਰੇ ਉਸਤਤ ਜਿਨ ਗਰੀਬ ਅਨਾਥ ਰਖ ਲਿਓ। ਜੇ ਕਾਰ ਕੀਓ ਧਰਮਿਆ ਕਾ ਪਾਪੀ ਕਰ ਡੰਡ ਦੀਓ। ਸ਼ਲੋਕ ਮਹੱਲਾ ਤੀਜਾ। ਮਨਮੁਖ ਮੈਲੀ ਕਾਮਣੀ ਕੁਲੱਖਣੀ ਕੋ ਨਾਰ। ਪੀਰ ਛੋਡਿਆ ਘਰ ਆਪਣਾ, ਪਰ ਪੁਰਖੇ ਨਾਹੀ ਲਉ ਪਿਆਰ। ਤ੍ਰਿਸ਼ਨਾ ਕਦੇ ਨ ਚੂਕੇ ਜਲਦੀ ਕਰੇ ਪੁਕਾਰ। ਨਾਨਕ ਵਿਣ ਨਾਵੈ ਕੋ ਰੂਪ ਕੋ ਸੋਹਣੀ ਪਰਵਾਰ ਛੋਡ ਪਰਤਾਰ। ਮਹੱਲਾ ਤੀਜਾ। ਸ਼ਬਦ ਰਤੀ ਸੁਹਾਗਣੀ ਸਤਿਗੁਰ ਕੇ ਭਾਰ ਪਿਆਰ। ਸਦਾ ਰਾਵੈ ਪੀਰ ਆਪਣਾ ਸੱਚੇ ਪ੍ਰੇਮ ਪਿਆਰ। ਅੰਤ ਸੁਭਾਉ ਸੁੰਦਰੀ ਸੁਹਾਗਤੀ ਸੁਆਮਤੀ ਨਾਰ, ਨਾਨਕ ਨਾਮ ਸੁਹਾਗਣੀ ਮੈਲ ਮੇਲਣਹਾਰ। ਪਉੜੀ। ਹਰਿ ਤੇਰਾ ਸਭ ਕਰੇ ਉਸਤਤਿ, ਜਿਨਿ ਫਾਥੈ ਕਾਢਿਆ। ਹਰਿ ਤੋਧਨੋ ਕਰੇ ਸਭ ਨਮਸਕਾਰ, ਜਿਨਿ ਪਾਪੇ ਤੇ ਰਾਖਿਆ। ਹਰਿ ਨਿਮਾਣਿਆ ਤੂੰ ਮਾਣ, ਹਰਿ ਢਾਢੀ ਹੂੰ ਤੂੰ ਡਾਢਿਆ। ਹਰਿ ਹੰਕਾਰਿਆ ਮਾਰ ਨਿਵਾਏ, ਮਨਮੁਖ ਮੂੜ ਸਾਧਿਆ। ਹਰਿ ਭਗਤਾ ਦੇ ਵਡਾਇ, ਗਰੀਬ ਅਨਾਥਿਆ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੇ ਭਾਣੇ ਜੋ ਚੱਲੇ, ਤਿਸ ਵਡਿਆਈ ਵੱਡੀ ਹੋਏ। ਹਰਿ ਕਾ ਨਾਮ ਉਤਮ ਮਨ ਵਸੇ, ਮੇਟ ਨ ਸਕੈ ਕੋਇ। ਕਿਰਪਾ ਕਰੇ ਜਿਸ ਆਪਣੀ, ਤਿਸ ਕਰਮ ਪ੍ਰਾਪਤ ਹੋਏ। ਨਾਨਕ ਕਾਰਨ ਕਰਤੇ ਵਸਹਿ, ਗੁਰਮੁਖ ਬੂਝੈ ਕੋਇ। ਮਹੱਲਾ ਤੀਜਾ। ਨਾਨਕ ਹਰਿ ਨਾਮ ਜਿਨਿ ਅਰਾਧਿਆ, ਅਨਦਿਨ ਹਰਿ ਲਿਵ ਲਾਰ। ਮਾਇਆ ਬੰਧੀ ਖਸਮ ਕੀ ਤਿਨ, ਅੱਗੇ ਕਮਾਵੈ ਕਾਰ। ਪੂਰੇ ਪੂਰਾ ਕਰ ਛੋਡਿਆ, ਹੁਕਮ ਸਵਾਰਨਹਾਰ। ਗੁਰ ਪ੍ਰਸਾਦਿ ਜਿਨ ਬੂਝਿਆ, ਤਿਨ ਪਾਇਆ ਸੁਮੋਖ ਦੁਆਰ। ਮਨਮੁਖ ਹੁਕਮ ਨ ਜਾਣਨੀ, ਤਿਨ ਮਾਰੈ ਜਮ ਜੰਦਾਰ। ਗੁਰਮੁਖ ਜਿਨ ਤਿਨ ਤਰਿਆ ਭਉਜਲ ਸੰਸਾਰ। ਸਭ ਅਵਗੁਣ ਗੁਣ ਮਿਟਾਇਆ, ਗੁਣ ਆਪੇ ਬਖਸ਼ਣਹਾਰ। ਪਉੜੀ। ਹਰਿ ਕੀ ਭਗਤ ਪਰਤੀਤ, ਹਰਿ ਸਭ ਕਿਛ ਜਾਣਦਾ। ਹਰਿ ਜੇਵਡ ਨਾਹੀ ਕੋਇ ਜਾਣੈ, ਹਰਿ ਧਰਮ ਵਿਚਾਰਦਾ। ਕਾਢਾ ਅੰਦੇਸਾ ਕਿਉ ਕੀਜੈ, ਜਾਂ ਨਾਹੀ ਧਰਮ ਮਾਰਦਾ। ਸੱਚਾ ਸਾਹਿਬ ਸੱਚ ਨਿਆਉ, ਹਉ ਪਾਪੀ ਨਰ ਹਾਰਦਾ। ਸਲਾਹਣੀ ਭਗਤੈ ਕਰ ਜੋੜ, ਹਰਿ ਭਗਤ ਜਿਨ ਤਾਰਦਾ। ਸ਼ਲੋਕ ਮਹੱਲਾ ਤੀਜਾ। ਆਪਣੇ ਪ੍ਰੀਤਮ ਮਿਲ ਰਹਾ, ਅੰਤਰ ਰਖਾ ਉਰ ਧਾਰ। ਸਲਾਹੀ ਸੋ ਪ੍ਰਭ ਸਦਾ ਸਦਾ, ਗੁਰ ਕੇ ਹੇਤ ਪਿਆਰ। ਨਾਨਕ ਜਿਸ ਨਦਰ ਕਰੇ, ਤਿਸ ਮੇਲ ਲਏ ਸਾਈ ਸੁਹਾਗਣ ਨਾਰ। ਮਹੱਲਾ ਤੀਜਾ। ਗੁਰ ਸੇਵਾ ਤੇ ਹਰਿ ਪਾਈਐ, ਜਾਂ ਕਿਉ ਨਦਰ ਕਰੇਈ। ਮਾਨਸ ਤੇ ਦੇਵਤੇ ਭਏ ਧਿਆਇਆ ਨਾਮ ਹਰੇ। ਹਉਮੈ ਤੇ ਦੇਵਤੇ ਭਏ ਧਿਆਇਆ ਨਾਮ ਹਰੇ। ਹਉਮੈ ਮਾਰ ਮਿਲਾਇਨ, ਗੁਰ ਕੇ ਸ਼ਬਦ ਧਰੇ। ਨਾਨਕ ਸਹਿਜ ਸਮਾਲੀਅਨ, ਹਰਿ ਆਪਣੀ ਕਿਰਪਾ ਕਰੇ। ਪਉੜੀ। ਹਰਿ ਆਪਣੀ ਭਗਤ ਕਰਾਏ, ਵਡਿਆਈ ਵਿਖਾਲੀਅਨ। ਆਪਣੀ ਆਪ ਕਰੇ ਪਰਤੀਤ, ਆਪ ਸੇਵ ਘਾਲੀਅਨ। ਹਰਿ ਭਗਤਾ ਨੂੰ ਦੇ ਅਨੰਦ, ਥਿਰ ਕਰ ਵਹਾਲੀਅਨ। ਪਾਪੀਆਂ ਨੂੰ ਨ ਦੇਈ ਥਿਰ ਰਹਿਣ, ਚੁਨ ਨਰਕ ਘੋਰ ਚਾਲੀਅਨ। ਹਰਿ ਭਗਤਾ ਨੂੰ ਦੇ ਪਿਆਰ, ਕਰ ਅੰਗ ਨਿਸਤਾਰੀਅਨ। ਸ਼ਲੋਕ ਮਹੱਲਾ ਪਹਿਲਾ।
ਕੰਬੁ ਕੁੰਦੀਆ ਕਸਾਇਨ ਪਰਨਿੰਦਾ ਘਟ ਚੂੜੀ ਮੁਠੀ ਕ੍ਰੋਧ ਚੰਡਾਲ। ਕਾਰੀ ਕੱਢੀ ਕੀਆਂ ਥੇ ਜਾਂ ਚਾਰੈ ਬੈਠਿਆ ਨਾਲ। ਸੱਚ ਸੰਜਮ ਕਰਨੀ ਕਾਰਾ ਨਾਵਨ ਨਾਉ ਜਪੇਈ। ਨਾਨਕ ਅੱਗੇ ਊਤਮ ਸੇਈ ਜੀ ਪਾਪਾ ਪੰਧ ਨ ਦੇਈ। ਮਹੱਲਾ ਪਹਿਲਾ। ਕਿਆ ਹੰਸ ਕੀਆ ਬਗੁਲਾ ਜਾਂ ਕਿਉ ਨਦਰ ਕਰੇਈ। ਜੋ ਤਿਸ ਭਾਵੈ ਨਾਨਕ ਕਾਗ ਹੰਸ ਕਰੇਈ। ਪਉੜੀ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਦਾਨ ਅੰਮ੍ਰਿਤ ਚਾਖੀਐ। ਅੰਮ੍ਰਿਤ ਚਾਖੀਐ ਭੇ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਆਲਖੀਐ। ਸ਼ਲੋਕ ਮਹੱਲਾ ਤੀਜਾ। ਜਿਉ ਪਿੰਡ ਸਭ ਤਿਸ ਕਾ ਸਭਸੇ ਦੇ ਆਧਾਰ। ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾਰ। ਹਉ ਬਲਿਹਾਰੀ ਤਿਨ ਕੋ ਜਿਨਿ ਧਿਆਇਆ ਹਰਿ ਨਿਰੰਕਾਰ। ਉਨ ਕੇ ਮੁਖ ਸਦ ਉਜਲੇ ਉਨ੍ਹਾਂ ਨੂੰ ਸਭ ਜਗਤ ਕਰੇ ਨਮਸਕਾਰ। ਮਹੱਲਾ ਤੀਜਾ। ਸਤਿਗੁਰ ਮਿਲਿਆ ਉਲਟੀ ਪਈ ਨਵ ਨਿਧ ਖਰਚਿਓ ਖਾਏ। 18 ਸਿਧੀ ਪਿਛੇ ਲੱਗਿਆ ਫਿਰਨ ਨਿਜ ਘਰ ਵਸੇ ਨਿਜ ਥਾਏ। ਅਨੰਦ ਧੁਨੀ ਸਦ ਵਾਜਦੇ ਉਨ ਮਨ ਹਰਿ ਲਿਵ ਲਾਏ। ਨਾਨਕ ਹਰਿ ਭਗਤ ਤਿਨ ਕੇ ਮਨ ਵਸੇ ਜਿਨ ਮਸਤਕ ਲਿਖਿਆ ਧੁਰ ਪਾਏ। ਪਉੜੀ। ਹਉ ਢਾਡੀ ਹਰਿ ਪ੍ਰਭ ਖਸਮ ਕਾ ਹਰਿ ਕੇ ਦਰ ਆਇਆ। ਹਰਿ ਅੰਦਰ ਸੁਣੀ ਪੁਕਾਰ ਢਾਡੀ ਮੁਖ ਲਾਇਆ। ਹਰਿ ਪੂਜਿਆ ਢਾਡੀ ਸਦਕੇ ਕਿਤ ਅਰਥ ਤੂੰ ਆਇਆ। ਨਿਤ ਦੇਵੈ ਦਾਨ ਦਿਆਲ ਪ੍ਰਭ ਹਰਿ ਨਾਮ ਧਿਆਇਆ। ਹਰਿ ਦਾਤੇ ਹਰਿ ਨਾਮ ਜਪਾਇਆ ਨਾਨਕ ਪੈ ਨਾਇਆ। ਸੁਧ। ਏਕ ਓੰਕਾਰ ਸਤਿਗੁਰੂ ਪ੍ਰਸਾਦਿ। ਸ੍ਰੀ ਰਾਗ ਕਬੀਰ ਜੀਉ ਕਾ ਏਕ ਸੁਆਣ ਕੇ ਘਰ ਗਾਵਣਾ ਜਨਨੀ ਜਾਣਤ। ਸੂਤ ਬੜਾ ਹੋਤ ਹੈ ਇਤਨਾ ਕੋ ਨ ਜਾਣੇ ਜੀ ਦਿਨ ਦਿਨ ਅਵਧ ਘਟਤ ਹੈ। ਮੋਰ ਮੋਰ ਕਰੇ ਅਧਿਕ ਲਾਡ ਧਰ ਪੇਖਤ ਹੀ ਜਮਰਾਉ ਹਮੇ। ਐਸਾ ਐਸਾ ਤੇ ਜਗ ਭਰਮ ਲਾਇਆ ਕੈਸੇ ਬੂਝੇ ਜਬ ਮੋਇਆ ਹੈ ਮਾਇਆ। ਰਹਾਉ। ਕਹਿਤ ਕਬੀਰ ਛੋਡ ਵਿਖਿਆ ਰਸ ਹਿਤ ਸੰਗਤ ਨਿਸਚਉ ਮਰਨਾ। ਰਮਾਇਆ ਜਪੇ ਪ੍ਰਾਣੀ ਅਨੰਤ ਜੀਵਨ ਬਾਣੀ। ਇਹ ਬਿਧ ਭਵ ਸਾਗਰ ਤਰਨਾ। ਜਾਂ ਤਿਸ ਪਾਵੈ ਤਾਂ ਲਾਗੈ ਪਾਉ ਭਰਮ ਭੁਲਾਵਾਂ ਵਿੱਚ ਜਾਉ। ਉਪਜੇ ਸਹਿਜ ਗਿਆਨ ਮਤ ਜਾਗੇ ਗੁਰ ਪ੍ਰਸਾਦਿ ਅੰਤਰ ਲਿਵ ਲਾਗੇ। ਇਹੈ ਸੰਗਤ ਨਾਹੀ ਮਰਨਾ ਹੁਕਮ ਪਛਾਨਤ ਖਸਮੀ ਮੇਲਣਾ। ਰਹਾਉ। ਦੂਜਾ। ਸ੍ਰੀ ਰਾਗ ਤ੍ਰਿਲੋਚਨ ਕਾ ਮਾਇਆ ਮੋਹ ਮਨ ਅਗਲੜਾ।
ਪ੍ਰਾਣੀ ਜਨਾ ਮਰਨ ਭਉ ਵਿਸਰ ਗਿਆ, ਕੁਟੰਬ ਦੇਖ ਵਿਗਸੈ ਕਮਲਾ ਜਿਉ। ਕਰ ਜਿਉ ਕਪਟ ਨਰਾ ਦੂੜਾ ਓ ਜਮੈ ਤਨ ਤਿਨ ਅਗਲੜੇ ਮੈਂ ਰਹਿਣ ਨ ਜਾਏ। ਕੋਈ ਕੋਈ ਸਾਜਣ ਆਏ ਕਹੇ, ਮਿਲ ਮੇਰੇ ਬੈਠੂ ਲਾਲੇ ਵਾਹੜੀ ਬੁਲਾਏ। ਮਿਲ ਮੇਰੇ ਰਮਈਆ ਮੈਲੇ ਛਡਾਏ। ਰਹਾਉ। ਅਨੇਕ ਅਨੇਕ ਭੋਗ ਰਾਜ ਵਿਸਰੇ ਪ੍ਰਾਣੀ, ਸੰਸਾਰ ਸਾਗਰ ਪੇ ਅਮਰ ਭਇਆ। ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਏ ਆਲਸੀਆ। ਬਿਖਮ ਘੋਰ ਪੰਥ ਚਾਲਨਾ ਪ੍ਰਾਣੀ, ਰਵ ਸਸ ਤੈ ਨ ਪਰਵੇਸ ਮਾਇਆ। ਮੋਹ ਤਬ ਵਿਸਰੈ ਗਿਆ ਜਾਂ ਤਜੀਅਲੇ ਸੰਸਾਰ, ਆਜ ਮੇਰੇ ਮਨ ਪ੍ਰਗਟ ਭਇਆ ਹੈ ਪੇਖੀਅਲੇ ਧਰਮ ਰਾਉ। ਤੈ ਕਰ ਦਲ ਕਰਨ ਮਹਾਬਲੀ, ਤਿਨ ਆਗਲੜੇ ਮੈਂ ਰਹਿਣ ਨ ਜਾਏ। ਜੇ ਕੋ ਮੂੰਹ ਉਪਦੇਸ ਕਰਤ ਹੈ ਤਾਂ ਵਨ ਤ੍ਰਿਨ ਰਤੜਾ ਨਰਾਇਣ। ਜੀ ਤੂੰ ਆਪ ਸਭ ਕਿਛ ਜਾਣਦਾ, ਵੰਦਤ ਤ੍ਰਿਲੋਚਨ ਰਾਮਾਇਆ। ਸ੍ਰੀ ਰਾਗ ਭਗਤ ਕਬੀਰ ਜੀਓ ਕਾ ਅਚਰਜ ਏਕ ਸੁਣੈ ਰੇ ਪੰਡੀਆ, ਅਬ ਕਿਛ ਕਹਿਨ ਨ ਜਾਏ। ਸੁਰ ਨਰ ਗਨ ਗੰਧਰਵ ਜਿਨ ਮੋਹਿ ਤ੍ਰਿਭੁਵਨ ਮੇਖੂਲੀ ਲਾਏ। ਰਾਜਾ ਰਾਮਾਨੰਦ ਕਿਨ ਗੁਰੀ ਵਾਜੇ, ਜਾ ਕੀ ਦ੍ਰਿਸ਼ਟੀ ਨਾਮ ਲਿਵੇ ਲਗ ਲਾਗੇ। ਰਹਾਉ। ਬਾਠੀ ਗਗਨ ਸਿੰਜਿਆ ਅਰ ਚੁੰਝਿਆ, ਕਣਕ ਕਲਸ ਇਕ ਪਾਇਆ। ਤਿਸ ਮੈਂ ਥਾਰ ਚੁਭੇ ਅੰਤ ਨਿਰਮਲ, ਰਾਮ ਮੈਂ ਰਸਨ ਚੁਵਾਇਆ। ਏਕ ਜੂ ਬਾਤ ਅਨੂਪ ਬਣੀ, ਪਾਵਨ ਪਿਆਲਾ ਸਾਜਿਆ। ਤਿਨ ਭਜਨ ਮੈਂ ਏਕੋ ਜੋਗੀ ਕਹੇ, ਕਵਨ ਹੈ ਰਾਜਾ ਐਸੇ ਗਿਆਨ ਪ੍ਰਗਟਾਇਆ। ਪੁਰਖੋਤਮ ਕਹੇ ਕਬੀਰ ਰੰਗ ਰਾਤਾ, ਔਰ ਦੂਨੀ ਸਭ ਭਰਮ ਭੁਲਾਣੀ, ਮਨ ਰਾਮ ਰਸਾਇਨ ਮਾਤਾ। ਸ੍ਰੀ ਰਾਗ ਬਾਣੀ ਭਗਤ ਬੈਣੀ ਜੀਓ ਕੀ ਪਹਿਰਿਆ ਕੇ ਕਰ ਗਾਵਣਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਰੇ ਨਰ ਗਰਭ ਕੁੰਡਲ ਜਬ ਆਸ਼ਤ ਊਰਧ ਧਿਆਨ ਲਿਵ ਲਾਗਾ। ਮਿਰਤਕ ਪਿੰਡ ਪਦ ਮਤ ਨਾਹਿ ਨਸ ਏਕ ਗਿਆਨ ਸੁਨਾਗਾ। ਤੇ ਦਿਨ ਸਮਲ ਕਸ਼ਟ ਮਹਾਦੁਖ ਅਬ ਜਿੰਤ ਥਿਕ ਪਸਾਰਿਆ। ਗਰਭ ਛੋੜ ਮਿਰਤ ਮੰਡਲ ਆਇਆ ਤੋ ਹਰ ਮਨੈ ਵਿਸਾਰਿਆ। ਫਿਰ ਪਛਤਾਵਿਆ ਮੂੜਿਆ ਤੂੰ ਕਵਣ ਕੁਮਤੀ ਭ੍ਰਮ ਲਾਗਾ। ਚੇਤ ਰਾਮ ਨਹੀਂ ਜਮ ਜਨ ਵਿਚਰੇ ਅਨਰਾਧਾ। ਰਹਾਉ। ਬਾਲ ਵਿਨੋਦ ਚਿੰਤ ਰਸ ਲਾਗਾ, ਖਿਨ ਖਿਨ ਮੋਹਿ ਵਿਆਪੇ ਰਸ ਮਿਸ ਮੇਦ। ਅੰਮ੍ਰਿਤ ਬਿਖ ਚਾਖੀ ਤਿਉ ਪੰਚ ਪ੍ਰਗਟ ਸੰਤਾਪੇ। ਜਪ ਤਪ ਸੰਜਮ ਛੋੜ ਸੰਕ੍ਰਿਤ ਮਤ ਰਾਮ ਨਾਮ ਨ ਅਰਾਧਿਆ। ਉਛਲਿਆ ਕਾਮ ਕਾਲ ਮਤ ਲਾਗੇ।
ਤਿਉ ਆਨ ਸਕਤੀ ਗਲ ਬਾਂਧਿਆ। ਧਰਨ ਤੇਜ ਪਰ ਤ੍ਰਿਆ ਮੁਖ ਜੋਹਿ ਸਰ ਅਪਰਸ ਨਹਿ ਪਛਾਨਿਆ। ਉਨਮਤ ਕਾਮ ਮਹਾ ਬਿਖ ਭੂਲੇ ਪਾਪ ਪੁੰਨ ਨਹਿ ਪਛਾਨਿਆ। ਸੁਤ ਸੰਪਤ ਦੇਖ ਏ ਮਨ ਗਰਵਿਆ ਰਾਮ ਚੀਤੇ ਰੀਦੇ ਤੇ ਖੋੜਿਆ। ਅਵਰ ਮਰਤ ਮਾਇਆ ਮਨ ਤੋਲੇ ਭਉ ਭਗ ਮੁਖ ਜਨਮ ਬਿਗੋਇਆ। ਭੁੰਡਰ ਕੇਸ ਕੁਸਮ ਤੇ ਤਿਉਲੇ ਸੰਪਤ ਪਤਾਲ ਕੀ ਬਾਣੀ। ਲੋਚਨ ਸਮਰਹਿ ਬੁੱਧ ਵਨ ਨਾਟੀ ਤਾ ਕਾਮ ਭਵਸ ਮਦਾਣੀ। ਤਾ ਤੇ ਵਿਖੇ ਭਈ ਮਤ ਪਾਵੈ ਕਾਇਆ ਕਮਲ ਕੁਮਾਲਾਣਾ। ਅਵਗਤ ਬਾਣੀ ਛੋਡ ਮਿਰਤ ਮੰਡਲ ਤੋਂ ਪਾਛੇ ਪਛਤਾਣਾ। ਨਿਕਟ ਦੇ ਦੇਖ ਤੁਨੀ ਉਪਜੇ ਮਾਨ ਕਰਤ ਨਹੀਂ ਬੂਝੇ। ਲਾਲਚ ਕਰੇ ਜੀਵਨ ਪਦ ਕਾਰਨ ਲੋਚਨ ਕਛ ਨ ਸੀਝੇ। ਥਕਾ ਤੇ ਜੋੜਿਆ ਮਨ ਪੰਖੀ ਘਰ ਆਂਗਣ ਨਹਿ ਸੁਖਾਏ। ਬੈਣੀ ਕਹੇ ਸੁਣ ਰੇ ਭਗਤੋ ਮਰਨ ਮੁਕਤ ਕਿਨ ਪਾਇਸੀ ਰਾਗ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ। ਜਿਉ ਪੇ ਹਮ ਨਹਿ ਪਾਪ ਕਰੰਤਾ ਏਹੀ ਅਨੰਤਾ। ਪਤੀਤ ਪਾਵਨ ਨਾਮ ਕੈਸੇ ਹੋਂਤਾ। ਰਹਾਉ। ਤੁਮ ਜੋ ਨਾਇਕ ਅਛ ਅੰਤਰਜਾਮੀ ਪ੍ਰਭ ਤੇ ਜਨ ਨ ਜਾਣੀਜੇ। ਜਨ ਤੇ ਸੁਆਮੀ ਸਰੀਰ ਅਰਾਧੇ ਮੋ ਕੋ ਵਿਚਾਰਦੇ। ਰਵਿਦਾਸ ਸਮ ਦਲ ਸਮਝਾਵੇ ਕੋਇ।